ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਪਿੰਡ ਬਾਊਪੁਰ ਦੇ ਵਿੱਚ ਖੜੇ ਆ, ਜਿੱਥੋਂ ਜਿਹੜਾ ਬੰਨ੍ਹ ਆ ਉਹ ਟੁੱਟਿਆ ਵਾ ਤੇ ਘਰਾਂ ਦੇ ਵਿੱਚ ਪਾਣੀ ਵੜਿਆ ਆ, ਫਸਲਾਂ ਬਰਬਾਦ ਹੋ ਗਈਆਂ। ਉਹਦੇ ਨਾਲ ਉਹ ਹਾਲਾਤ ਬਣ ਗਏ ਜਿਹੜੇ ਦੋ ਹਜ਼ਾਰ ਤੇਈ 'ਚ ਬਣੇ ਸੀ। ਪਰ ਜਦੋਂ ਇੱਥੇ ਆਣ ਕੇ ਅਸੀਂ ਘਰ ਘਰ ਗਏ ਆ, ਸਾਰੀ ਗੱਲਬਾਤ ਕੀਤੀ ਆ, ਜ਼ਿਲ੍ਹਾ ਪ੍ਰਧਾਨ ਜੀ ਨਾਲ ਗੱਲਬਾਤ ਕੀਤੀ ਆ ਵੀ ਕੀ ਇੱਥੇ ਪ੍ਰਸ਼ਾਸਨ ਪਹੁੰਚਿਆ ਵਾ, ਪਰ ਉਹ ਹਾਲਾਤ ਉਹੀ ਆ ਵੀ ਉਹ ਪੁਲ ਤੇ ਆਉਂਦੇ ਆ ਪਿੱਛੇ, ਉਸ ਪੁਲ ਤੋਂ ਫੋਟੋਆਂ ਫਾਟੋਆਂ ਖਿੱਚ ਕੇ ਤੇ ਮੁੜ ਜਾਂਦੇ ਆ। ਤੇ ਦੂਸਰਾ ਇੱਥੇ ਆਪੋ ਧਾਪ ਪਈ ਹੋਈ ਆ। ਅਸੀਂ ਇੱਥੋਂ ਕਹਿਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ, ਇਹ ਚੇਤਾਵਨੀ ਆ ਤੁਹਾਡੀ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ, ਵੀ ਭਾਈ ਇਸ ਟਾਈਮ ਬਹੁਤ ਬੁਰੇ ਹਾਲਾਤ ਆ ਇੱਥੇ ਲੋਕਾਂ ਦੇ। ਜੇ ਤੁਰੰਤ ਇੱਕ ਟੀਮ ਡਾਕਟਰਾਂ ਦੀ, ਡੰਗਰ ਡਾਕਟਰ, ਇੱਕ ਦੂਜੀ ਟੀਮ ਆ ਜਿਹੜੀ ਆ ਦਵਾਈਆਂ ਦਵਾਈਆਂ ਦੇਣ ਵਾਸਤੇ, ਉਹ ਤੁਰੰਤ ਭੇਜੀ ਜਾਵੇ। ਉਹਨਾਂ ਨੂੰ ਇੱਕ ਸਪੈਸ਼ਲ ਜਿਹੜਾ ਅਗਨ ਬੋਰਡ ਦਿੱਤਾ ਜਾਵੇ, ਉਹ ਦੋ ਟਾਈਮ ਸਵੇਰੇ ਸ਼ਾਮ ਸਾਰੇ ਡੇਰਿਆਂ ਤੇ ਜਾਣ, ਜਿੰਨੇ ਵੀ ਡੇਰੇ ਆ, ਬਾਊਪੁਰ ਆ, ਜਦੀਦ ਆ, ਸਾਂਗਰਾ ਵਾ, ਉਹ ਸਾਰਿਆਂ ਦੇ ਘਰੋਂ ਘਰੀ ਜਾ ਕੇ ਦਵਾਈ ਦਿੱਤੀ ਜਾਵੇ, ਡੰਗਰਾਂ ਦੀ ਵੀ, ਬੰਦਿਆਂ ਨੂੰ ਵੀ। ਤੇ ਨਾਲ ਹੀ ਐਮਰਜੈਂਸੀ ਉਹਨਾਂ ਦਾ ਨੰਬਰ ਹੋਵੇ ਜਿਨ੍ਹਾਂ ਨੂੰ ਤੁਰੰਤ ਜਿਹੜਾ ਫੋਨ ਕਰਕੇ ਸੱਦਿਆ ਜਾਵੇ। ਉਹਦੇ ਨਾਲ ਹੀ ਜੇ ਕੋਈ ਪ੍ਰਸ਼ਾਸਨ ਵੱਲੋਂ ਚੀਜ਼ ਆਉਂਦੀ ਆ, ਉਹ ਇੱਕ ਬੰਦੇ ਨੂੰ ਫੜਾਈ ਜਾਂਦੀ ਆ। ਪਿੰਡਾਂ ਦੇ ਵਿੱਚ ਸਾਰਿਆਂ ਦੀ ਨਹੀਂ ਇੱਕ ਦੂਜੇ ਨਾਲ ਬਣਦੀ ਹੁੰਦੀ, ਉਹ ਵੀ ਪ੍ਰਸ਼ਾਸਨ ਖੁਦ ਵੰਡ ਕੇ ਜਾਵੇ ਡੇਰਿਆਂ ਦੇ ਉੱਪਰ ਜਾ ਕੇ। ਉਹਦੇ ਨਾਲ ਜਿਹੜੀ ਬਿਜਲੀ ਆ, ਬਿਜਲੀ ਦੀ ਬਹੁਤ ਵੱਡੀ ਸਮੱਸਿਆ ਵਾ, ਉਹ ਬਿਜਲੀ ਕੱਟੀ ਪਈ ਆ। ਇੱਥੇ ਲੋਕਾਂ ਦੇ ਪਾਣੀ ਪੀਣ ਨੂੰ ਨਹੀਂ ਹੈਗਾ ਕਿਉਂਕਿ ਨਲਕੇ ਤੇ ਹੈ ਨਹੀਂ, ਘੱਟ ਆ।
ਅੱਠ ਵਜੇ, ਸਵੇਰੇ ਅੱਠ ਵਜੇ ਦੀ।
ਸਵੇਰੇ ਸਵੇਰੇ ਪੰਜ ਵਜੇ ਦੀ ਬਿਜਲੀ ਕੱਟੀ ਆ ਤੇ ਕਹਿੰਦੇ ਸ਼ਾਮਾਂ ਨੂੰ ਅੱਠ ਵਜੇ ਛੱਡਣੀ ਆ।
ਪੰਜ ਵਜੇ ਦੀ।
ਇਹ ਕਿੱਧਰ ਦਾ ਨਿਆਂ ਆ? ਦੋ ਹਜ਼ਾਰ ਤੇਈ ਦੇ ਵਿੱਚ ਵੀ ਬਿਜਲੀ ਚੱਲਦੀ ਰਹੀ ਆ, ਉੱਨੀ 'ਚ ਵੀ ਚੱਲਦੀ ਰਹੀ ਆ।
ਉੱਨੀ ਜੀ।
ਇਸ ਕਰਕੇ ਬਿਜਲੀ ਤੁਰੰਤ ਹੁਣੇ ਛੱਡੀ ਜਾਵੇ, ਨਹੀਂ ਤੇ ਸਵੇਰੇ ਦਿਨ ਚੜ੍ਹਦੇ ਨੂੰ ਗੋਇੰਦਵਾਲ ਵਾਲਾ ਪੁਲ ਵੀ ਜਾਮ ਹੋ ਸਕਦਾ, ਵੱਡਾ ਰੋਡ ਵੀ ਜਾਮ ਹੋ ਸਕਦਾ। ਇੱਕ ਤੇ ਅਸੀਂ ਮੁਸੀਬਤ ਦੇ ਵਿੱਚ ਆ ਤੇ ਦੂਜਾ ਤੁਸੀਂ ਆਹ ਸਾਡੇ ਨਾਲ ਜਿਹੜੇ ਧੱਕੇਸ਼ਾਹੀਆਂ ਕਰ ਰਹੇ ਜੋ ਤੇ ਪੇਪਰਾਂ ਦੇ ਵਿੱਚ ਤੁਸੀਂ ਦੇ ਰਹੇ ਜੋ, ਪ੍ਰਸ਼ਾਸਨ ਉੱਥੇ ਪਹੁੰਚ ਰਿਹਾ ਵਾ। ਇਸ ਕਰਕੇ ਬਹੁਤ ਵੱਡਾ ਜ਼ਬਰ ਤੇ ਜ਼ੁਲਮ ਹੋ ਰਿਹਾ ਵਾ। ਉੱਥੋਂ ਪੁਲ ਤੋਂ ਨਾ ਮੁੜਿਆ ਕਰੋ। ਇਹ ਲੋਕਾਂ ਦੇ ਇੱਥੇ ਆਣ ਕੇ ਜਿਹੜੇ ਹਾਲਾਤ ਵੇਖੋ। ਬਿਜਲੀ ਤੁਰੰਤ ਛੱਡੀ ਜਾਵੇ ਤੇ ਚੌਵੀ ਘੰਟੇ ਚੌਵੀ ਘੰਟੇ ਬਿਜਲੀ ਰਵੇ, ਇੱਕ ਮਿੰਟ ਵੀ ਬਿਜਲੀ ਦਾ ਕੱਟ ਨਾ ਲੱਗੇ। ਤੇ ਦੋ ਮੁਲਾਜ਼ਮ ਉਹਨਾਂ ਨੂੰ ਵੀ ਸਪੈਸ਼ਲ ਇੱਕ ਬੇੜੀ ਦਿੱਤੀ ਜਾਵੇ, ਉਹ ਆਪਣੀ ਨਿਗਰਾਨੀ ਰੱਖਣ। ਉਹਦੇ ਨਾਲ ਜਿਹੜੇ ਮੈਂ ਡਾਕਟਰਾਂ ਦੀ ਦੋਵੇਂ ਡੰਗਰ ਡਾਕਟਰ ਤੇ ਦੂਜੇ ਉਹ ਵੀ ਸਹੂਲਤ, ਤੇ ਨਾਲ ਹੀ ਜੋ ਕੁਝ ਪ੍ਰਸ਼ਾਸਨ ਵੱਲੋਂ ਆਉਂਦਾ ਵਾ ਉਹ ਖੁਦ ਜਾ ਕੇ ਸਰਕਾਰੀ ਮੁਲਾਜ਼ਮ ਜਿਹੜੇ ਉਹ ਡੇਰਿਆਂ ਤੇ ਵੰਡਣ, ਤੇ ਐਮਰਜੈਂਸੀ ਜਿਹੜੇ ਦੋ ਤਿੰਨ ਬੋਰਡ ਆ ਉਹ ਦਿੱਤੇ ਜਾਣ। ਇੱਥੇ ਇੱਕ ਦੋ ਬੋਰਡ ਦਿੱਤੇ ਆ, ਉਹਨਾਂ ਤੇ ਕਬਜ਼ਾ ਹੋਇਆ ਪਿਆ ਵਾ। ਇਸ ਕਰਕੇ ਭਾਈ ਪ੍ਰਸ਼ਾਸਨ ਇੱਧਰ ਧਿਆਨ ਦੇਵੇ, ਨਹੀਂ ਤੇ ਦਿਨ ਚੜ੍ਹਦੇ ਨੂੰ ਚਾਹੇ ਗੋਇੰਦਵਾਲ ਵਾਲਾ ਪੁਲ ਜਾਮ ਹੋਊਗਾ, ਚਾਹੇ ਵੱਡਾ ਰੋਡ ਜਾਮ ਹੋਊਗਾ। ਇਹ ਅਸੀਂ ਆਪਦੀ ਤਿਆਰੀ ਜਿਹੜੀ ਆ ਇਹ ਕਰ ਰਹੇ ਆ। ਤੇ ਇਹ ਤੋਂ ਪਹਿਲਾਂ ਪਹਿਲਾਂ ਜੇ ਇਹ ਜਿਹੜੀਆਂ ਚੀਜ਼ਾਂ ਅਸੀਂ ਬੋਲੀਆਂ ਵਾ, ਇਹ ਸਹੂਲਤਾਂ ਨਾ ਪਹੁੰਚੀਆਂ, ਇਸ ਪਿੰਡ ਤੋਂ ਇੱਥੋਂ ਬਾਊਪੁਰ ਜੀ ਡਾਇਰੈਕਸ਼ਨ ਦੇਣਗੇ ਸਾਰੀ ਵੀ ਇਹ ਚੀਜ਼ਾਂ ਪਹੁੰਚੀਆਂ ਕਿ ਨਹੀਂ ਪਹੁੰਚੀਆਂ। ਜਿੰਨਾ ਚਿਰ ਇਹ ਚੀਜ਼ਾਂ ਇੱਥੇ ਨਹੀਂ ਪਹੁੰਚਦੀਆਂ, ਓਨਾ ਚਿਰ ਉਹ ਰੋਡ ਫਿਰ ਜਾਮ ਰਹਿਣਗੇ। ਫਿਰ ਨਾ ਸਾਨੂੰ ਕਿਹੋ ਵੀ ਰੋਡ ਕਿਉਂ ਜਾਮ ਕੀਤੀ ਆ, ਸਾਡੀ ਮਜਬੂਰੀ ਜੋ, ਸਾਡਾ ਸ਼ੌਂਕ ਕੋਈ ਨਹੀਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।